ਪੰਜਾਬ ਕੋਡ 224 ਧਰਤੀ ਪੂਰੀ ਕਰੋ ਪੂਰੀ ਕਰੋ ਪੂਰੀ ਕਰੋ ਇਹ ਤਾਂ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਵੀ ਸਾਨੂੰ ਕਿਉਂ ਧਰਨੇ ਲਾਣੇ ਪੈ ਰਹੇ ਜੀ ਸਰ ਅਸੀਂ ਆਪ ਦਾ ਪ੍ਰੋਸੈਸ ਪੂਰਾ ਕਰ ਚੁੱਕੇ ਹਾਂ ਪੇਪਰ ਦੇਤਾ ਜੀ ਪੇਪਰ ਤੋਂ ਬਾਅਦ ਸਾਡਾ ਫਿਜ਼ੀਕਲ ਸੀ ਸਰ ਫਿਜ਼ੀਕਲ ਵੀ ਅਸੀਂ ਪੂਰਾ ਦੇਤਾ ਜੀ ਉਸ ਤੋਂ ਬਾਅਦ ਸਾਡਾ ਜੀ ਸਾਨੂੰ ਡਾਕੂਮੈਂਟ ਵੈਰੀਫਿਕੇਸ਼ਨ ਵਾਸਤੇ ਬੁਲਾਇਆ ਗਿਆ ਉਹ ਵੀ ਅਸੀਂ ਪੂਰੀ ਕਰਤੀ ਜੀ ਉਸ ਤੋਂ ਬਾਅਦ ਸਾਡਾ ਮੈਡੀਕਲ ਹੋਇਆ ਸਰ ਮੈਡੀਕਲ ਵੀ ਅਸੀਂ ਦੇ ਚੁੱਕੇ ਹਾਂ ਸਾਡੇ ਮੈਡੀਕਲ ਜਮ੍ਹਾਂ ਨੇ ਸਾਡੇ ਡਾਕੂਮੈਂਟ ਵੈਰੀਫਿਕੇਸ਼ਨ ਵੀ ਹੋ ਚੁੱਕੀ ਹੈ ਪਰ ਫਿਰ ਵੀ ਸਾਨੂੰ ਸਰਕਾਰ ਪਤਾ ਨਹੀਂ ਕਿਉਂ ਸੜਕਾਂ ਦੇ ਧਰਨੇ ਲਾਉਣ ਲਈ ਮਜਬੂਰ ਕਰ ਰਹੀ ਹੈ ਸਰ ਜੋਇਨਿੰਗ ਲੈਟਰ ਜਾਰੀ ਕਰੋ ਜਾਰੀ ਕਰੋ ਜਾਰੀ ਕਰੋ ਸਰ 2 ਸਾਲ ਦਾ ਸਾਨੂੰ ਇਕੱਲੇ ਹੁਣ ਨਹੀਂ ਨਾ ਲਗਾਉਣਾ ਪੈ ਰਿਹਾ ਤਾਰਨਾ ਅਸੀਂ ਪਹਿਲਾਂ ਵੀ 28 ਮਹੀਨوں ਨੂੰ ਵੀ ਇੱਕ ਫਾਈਨਲ ਲਿਸਟ ਲਈ ਲਗਾਉਣਾ ਪੈ ਰਿਹਾ ਇਹ ਹਰ ਵਾਰ ਤਾਰਨਾ ਇਹ ਨਹੀਂ ਸਹੀ ਹੈਗਾ ਸਰ ਸਾਨੂੰ 2 ਸਾਲ ਹੋ ਗਏ ਸਾਡੀ ਪਰਤੀ ਨੂੰ ਚਲਦੀ ਨੂੰ ਬਟ ਸਰ ਹਜੇ ਤੱਕ ਜੋਇਨਿੰਗ ਨਹੀਂ ਹੋਈ ਸਾਡਾ ਸਾਰਾ ਪ੍ਰੋਸੈਸ ਹੈ ਜਿਹੜਾ ਕੰਪਲੀਟ ਹੋ ਚੁੱਕਿਆ ਹੈ ਸਾਡੀ ਮੈਡੀਕਲ ਨੂੰ ਸਰ 4 ਮਹੀਨੇ ਹੋ ਗਏ ਆ ਸੀ ਐਮਐਨਐਸ ਸਾਹਿਬ ਨੇ ਸਾਨੂੰ ਇਹ ਕਿਹਾ ਸੀਗਾ ਵੀ ਤੁਹਾਡੀ 1 ਸਾਲ ਦੇ ਵਿੱਚ ਭਰਤੀ ਕੰਪਲੀਟ ਹੋ ਜਾਊ ਬਲਕਿ ਸਾਨੂੰ ਦੂਸਰਾ ਸਾਲ 1 ਸਾਲ 11 ਮਹੀਨੇ ਹੋ ਗਏ ਜਿੱਥੇ ਹੁਣ ਦੋ ਸਾਲ ਤੋਂ ਉੱਪਰ ਹੀ ਹੋ ਜਾਣੇ ਨੇਗੇ ਪਿੰਡ ਵਾਲੇ ਸਰ ਤਨਾ ਮਾਰਦੇ ਆ ਵੀ ਕੀ ਪਤਾ ਝੂਠ ਬੋਲਦੇ ਆ ਵੀ ਹਜੇ ਤੱਕ ਤੇ ਇੱਥੇ ਹੀ ਆ ਦੋ ਸਾਲ ਹੋ ਗਏ ਵੇਖਦਿਆਂ ਨੂੰ ਕੀ ਨਾਮ ਹੈ ਤੁਹਾਡਾ ਸੂਰਜਪਾਲ ਜੀ ਸੂਰਪਾਲ ਬਾਰ ਬਾਰ ਪ੍ਰੋਟੈਸਟ ਕਰਨਾਰ ਕਰ ਰਹੇ ਹੋ 2024 ਦੀ ਤੁਹਾਡੀ ਸਿਲੈਕਸ਼ਨ ਹੋਈ ਹੈ ਜੀ ਸਰ ਕਿਉਂ ਤੁਹਾਨੂੰ ਸਿਲੈਕਸ਼ਨ ਹੋਣ ਤੋਂ ਬਾਅਦ ਵੀ ਧਰਨੇ ਲਾਉਣੇ ਪੈ ਰਹੇ ਹਨ ਸਰ ਇਹ ਤਾਂ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਵੀ ਸਾਨੂੰ ਕਿਉਂ ਧਰਨੇ ਲਾਣੇ ਪੈ ਰਹੇ ਜੀ ਸਰ ਅਸੀਂ ਆਪ ਦਾ ਪ੍ਰੋਸੈਸ ਪੂਰਾ ਕਰ ਚੁੱਕੇ ਹਾਂ ਪੇਪਰ ਦੇਤਾ ਜੀ ਪੇਪਰ ਤੋਂ ਬਾਅਦ ਸਾਡਾ ਫਿਜ਼ੀਕਲ ਸੀ ਸਰ ਫਿਜ਼ੀਕਲ ਵੀ ਅਸੀਂ ਪੂਰਾ ਦੇਤਾ ਜੀ ਉਸ ਤੋਂ ਬਾਅਦ ਸਾਡਾ ਜੀ ਸਾਨੂੰ ਡਾਕੂਮੈਂਟ ਵੈਰੀਫਿਕੇਸ਼ਨ ਵਾਸਤੇ ਬੁਲਾਇਆ ਗਿਆ ਉਹ ਵੀ ਅਸੀਂ ਪੂਰੀ ਕਰਤੀ ਜੀ ਉਸ ਤੋਂ ਬਾਅਦ ਸਾਡਾ ਮੈਡੀਕਲ ਹੋਇਆ ਸਰ ਮੈਡੀਕਲ ਵੀ ਅਸੀਂ ਦੇ ਚੁੱਕੇ ਹਾਂ ਸਾਡੇ ਮੈਡੀਕਲ ਜਮ੍ਹਾਂ ਨੇ ਸਾਡੇ ਡਾਕੂਮੈਂਟ ਵੈਰੀਫਿਕੇਸ਼ਨ ਵੀ ਹੋ ਚੁੱਕੀ ਹੈ ਪਰ ਫਿਰ ਵੀ ਸਾਨੂੰ ਸਰਕਾਰ ਪਤਾ ਨਹੀਂ ਕਿਉਂ ਸ਼ੜਕਾਂ ਦੇ ਧਰਨੇ ਲਾਉਣ ਲਈ ਮਜਬੂਰ ਕਰ ਰਹੀ ਹੈ ਸਰ ਹੁਣੇ ਪ੍ਰਸ਼ਾਸਨ ਤੋਂ ਤੁਹਾਡੀ ਸਟੇਟ ਦੇ ਉੱਤੋਂ ਵੀ ਜਿਹੜਾ ਐਲਾਨ ਕੀਤਾ ਗਿਆ ਕਿ ਸਾਨੂੰ ਪ੍ਰਸ਼ਾਸਨ ਕਹਿ ਰਿਹਾ ਜਿਹੜੇ ਮਜੂਦਾ ਅਫਸਰ ਸਾਹਿਬ ਵੱਲੋਂ ਕਹਿ ਰਹੇ ਨੇ ਕਿ ਤੁਸੀਂ ਜਿਹੜੇ ਲਾਉਣਰ ਆਰਡਰ ਦੇ ਵਿੱਚ ਤੁਸੀਂ ਸਿਲੈਕਸ਼ਨ ਤੁਹਾਡੀ ਹੋ ਚੁੱਕੀ ਆ ਤੁਸੀਂ ਪ੍ਰੋਟੈਸਟ ਨਹੀਂ ਕਰ ਸਕਦੇ ਇਹਨੂੰ ਕਿਵੇਂ ਦੇਖਦੇ ਸਰ ਸੰਵਿਧਾਨ ਦੇ ਵਿੱਚ ਹੈ ਜੀ ਅਸੀਂ ਆਪਦਾ ਸ਼ਾਂਤਮਈ ਧਰਨਾ ਕਰ ਸਕਦੇ ਆ ਠੀਕ ਹੈ ਸਰ ਲੋ ਐਂਡ ਆਰਡਰ ਦੇ ਵਿੱਚ ਰਹਿ ਕੇ ਹੀ ਧਰਨਾ ਕਰ ਰਹੇ ਆ ਜੀ ਸਾਡੇ ਵੇਖੋ ਜੀ ਕੋਈ ਵੀ ਹੁੱਲੜਵਾਜੀ ਵਗੈਰਾ ਅਸੀਂ ਕੁਝ ਨਹੀਂ ਕਰ ਰਹੇ ਸ਼ਾਂਤਮਈ ਤਰੀਕੇ ਨਾਲ ਆਪਦਾ ਅਸੀਂ ਧਰਨਾ ਕਰ ਰਹੇ ਆ ਸਰ ਸੰਵਿਧਾਨ ਦੇ ਅਕ ਸਰ 2 ਸਾਲ ਦਾ ਸਾਨੂੰ ਇਕੱਲੇ ਹੁਣ ਨਹੀਂ ਨਾ ਲਗਾਉਣਾ ਪੈ ਰਿਹਾ ਤਾਰਨਾ ਅਸੀਂ ਪਹਿਲਾਂ ਵੀ 28 ਮਹੀਨوں ਨੂੰ ਵੀ ਇੱਕ ਫਾਈਨਲ ਲਿਸਟ ਲਈ ਲਗਾਉਣਾ ਪੈ ਰਿਹਾ ਈ ਹਰ ਵਾਰ ਤਾਰਨਾ ਇਹ ਨਹੀਂ ਸਹੀ ਹੈਗਾ ਸੀਐਮਐਨਐਸ ਸਾਹਿਬ ਨੇ ਸਾਨੂੰ ਇਹ ਕਿਹਾ ਸੀਗਾ ਵੀ ਤੁਹਾਡੇ 1 ਸਾਲ ਦੇ ਵਿੱਚ ਭਰਤੀ ਕੰਪਲੀਟ ਹੋ ਜੂ ਬਲਕਿ ਸਾਨੂੰ ਦੂਸਰਾ ਸਾਲ 1 ਸਾਲ 11 ਮਹੀਨੇ ਹੋ ਗਏ ਜਿੱਥੇ ਹੁਣ ਦੋ ਸਾਲ ਤੋਂ ਉੱਪਰ ਹੀ ਹੋ ਜਾਣੇ ਨੇਗੇ ਤਾਂ ਕਰਕੇ ਸਰ ਸਾਨੂੰ ਜਲਦੀ ਜੁਆਇਨਿੰਗ ਦਿੱਤੀ ਜਾਵੇ ਹੁਣ ਅਸੀਂ ਕਿੰਨਾ ਟਾਈਮ ਸਾਡੇ ਘਰ ਦੇ ਕਹਿ ਰਹੇ ਨੇਗੇ ਵੀ ਤੁਹਾਡੀ ਮੈਰिज ਕਰ ਦਨੇਗੇ ਹੁਣ ਸਾਡੀ 2 ਸਾਲ ਮੈਂ 25 ਸਾਲ ਦੇ ਵਿੱਚ ਭਰੀ ਸੀ 27 ਸਾਲ ਹੋ ਗਏ ਹੁਣ ਕਦੋਂ ਫਿਰ ਇ ਦੇ ਹੁਣ ਕਰਕੇ ਪਰਾ ਕਰਨਗੇ ਹੁਣ ਫਿਰ ਅੱਗੇ ਲਾਉਣ ਨਾ ਲਾਉਣ ਉਹਨਾਂ ਤੇ ਡਿਪੈਂਡ ਸਾਨੂੰ ਜੁਆਇਨਿੰਗ ਦਵੋ ਹੱਥ ਜੋੜ ਕੇ ਬੇਨਤੀ ਆ ਤੁਹਾਨੂੰ ਤਾਂ ਹੀ ਜਿਵੇਂ ਕੁੜੀਆਂ ਨੂੰ ਕਾਫੀ ਸਟਰਗਲ ਵੀ ਕਰਨਾ ਪੈਂਦਾ ਬਹੁਤ ਔਕਾ ਦਾ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਟ੍ਰੇਨਿੰਗਾਂ ਕਰਨੀ ਪਹਿਲਾਂ ਤਿਆਰੀ ਕਰਨੀ ਪੈਂਦੀ ਆ ਪੇਰੈਂਟਸ ਤੇ ਕਿੰਨਾ ਕੁ ਪ੍ਰੈਸ਼ਰ ਰਹਿੰਦਾ ਇਸ ਚੀਜ਼ ਦਾ ਸਰ ਬਹੁਤ ਜ਼ਿਆਦਾ ਪ੍ਰੈਸ਼ਰ ਰਹਿੰਦਾ ਹੁਣ ਅਸੀਂ ਹੁਣ ਤਾਂ ਪਰ ਤਿਆਰੀ ਕਰ ਨਹੀਂ ਰਹੇ ਅਸੀਂ 21 ਵੇਲੇ ਦੀ ਕਰ ਰਹੇ ਉਦੋਂ ਨਹੀਂ ਆਇਆ ਫਿਰ 23 ਵੇਲੇ ਕੀਤੀ ਫਿਰ ਹੁਣ ਜਦੋਂ ਆਇਆਗਾ ਹੁਣ ਫਿਰ 2 ਸਾਲ ਦੇ ਹੁਣ ਅਸੀਂ ਪਿਛਲੀ ਵਾਰ ਵੀ 26 ਚ ਵੀ 25 ਚ ਵੀ ਨਹੀਂ ਦੇ ਹੁਣ ਆਜੋ ਹੁਣ ਵੀ ਸਾਨੂੰ ਇਹ ਹੋ ਰਿਹਾਗਾ ਵੀ ਜੇ ਹੋ ਜੇ ਹੋ ਜੇ ਸਰਕਾਰ ਦੇ ਡਿਪੈਂਡ ਹੋ ਜਾਂਦਾ ਇਹ ਚੀਜ਼ ਸਾਰੀ ਹੁਣ ਅਸੀਂ ਸਰਕਾਰ ਕਰਕੇ ਬਾਹਰ ਵੀ ਨਹੀਂ ਜਾ ਸਕਦੇ ਸਰਕਾਰ ਨੇ ਖੁਦ ਕਿਹਾ ਸੀ ਵੀ ਤੁਸੀਂ ਨਹੀਂ ਜਾਣਾ ਬਾਰੇ ਤੁਹਾਨੂੰ ਇੱਥੇ ਹੀ ਜੁਆਇਨਿੰਗ ਦਿੱਤੀ ਜਾਊਗੀ ਹੁਣ ਦੇਖ ਲਓ ਦੇ ਨੀਰੀ ਨਹੀਂ ਰਹੇ ਹੈਗੇ ਜਲਦੀ ਦਵੋ ਨਾ ਜੁਆਇਨਿੰਗ ਮੇਰਾ ਨਾਮ ਸੁਖਜੀਤ ਘਰੇ ਸੁਖਜੀਤ ਜੁਆਇਨਿੰਗ ਕਦੋਂ ਦੀ ਹੋਈ ਹੈ ਤੇ ਕੀ ਕਾਰਨ ਹੈ ਕਿੰਨੇ ਤੁਸੀਂ ਕੈਂਡੀਡੇਟ ਹੈਗੇ ਸਰ ਸਾਡੀ ਹਲੇ ਜੁਆਇਨਿੰਗ ਹੀ ਨਹੀਂ ਹੋਈ। ਹਮ ਸਰ ਸਾਨੂੰ 2 ਸਾਲ ਹੋ ਗਏ ਸਾਡੀ ਭਰਤੀ ਨੂੰ ਚਲਦੀ ਨੂੰ ਬਟ ਸਰ ਹਜੇ ਤੱਕ ਜੁਆਇਨਿੰਗ ਨਹੀਂ ਹੋਈ। ਸਾਡਾ ਸਾਰਾ ਪ੍ਰੋਸੈਸ ਆ ਜਿਹੜਾ ਕੰਪਲੀਟ ਹੋ ਚੁੱਕਿਆ ਸਾਡੀ ਮੈਡੀਕਲ ਨੂੰ ਸਰ 4 ਮਹੀਨੇ ਹੋ ਗਏ ਆ। ਸਾਡੇ ਤੋਂ ਬਾਅਦ ਜਿਹੜੀ 2025 ਦੀ ਭਰਤੀ ਆਈ ਸੀ ਸਰ ਉਹਦਾ ਵੀ 80% ਵਰਕ ਜਿਹੜਾ ਉਹ ਕੰਪਲੀਟ ਹੋ ਚੁੱਕਿਆ। ਜਿਵੇਂ 2024 ਚ ਤੁਹਾਡੀ ਤੁਸੀਂ ਕਿਹਾ ਕਿ ਸਾਡੀ ਜੁਆਇਨਿੰਗ ਨਹੀਂ ਹੋਈ। ਜਦੋਂ ਤੁਹਾਡੀ ਸਿਲੈਕਸ਼ਨ ਹੋਈ ਉਦੋਂ ਪੇਰੈਂਟਸ ਨੂੰ ਖੁਸ਼ੀ ਹੋਈ ਸੀ ਤੇ ਹੁਣ 2 ਸਾਲ ਲੰਘ ਚੁੱਕੇ ਆ। ਕਿੱਦਾਂ ਦਾ ਮਾਹੌਲ ਕਰਦਾ। ਸਰ ਜਦੋਂ ਮੇਰੀ ਸਿਲੈਕਸ਼ਨ ਹੋਈ ਸੀ ਬਹੁਤ ਜ਼ਿਆਦਾ ਖੁਸ਼ੀ ਸੀ ਬਟ ਸਰ ਹੁਣ ਇਦਾਂ ਕਹਿ ਰਹੇ ਆ ਵੀ ਥੋੜੀ ਸਿਲੈਕਸ਼ਨ ਹੀ ਨਹੀਂ ਹੋਈ ਪਿੰਡ ਵਾਲੇ ਸਰ ਤਾਨਾ ਮਾਰਦੇ ਆ ਵੀ ਕੀ ਪਤਾ ਝੂਠ ਬੋਲਦੇ ਆ ਵੀ ਹਜੇ ਤੱਕ ਤੇ ਇੱਥੇ ਹੀ ਆ 2 ਸਾਲ ਹੋ ਗਏ ਵੇਖਦਿਆਂ ਨੂੰ ਤੇ ਉਹਨਾਂ ਨੂੰ ਇਦਾਂ ਲੱਗਦਾ ਵੀ ਅਸੀਂ ਝੂਠ ਬੋਲ ਰਹੇ ਆ ਸਰ ਜਿਹੜੇ 58000 ਨੌਕਰੀਆਂ ਦੇਣ ਦੇ ਸਰਕਾਰ ਵੱਲੋਂ ਪੋਸਟਰ ਲਗਾਏ ਗਏ ਨੇ ਇਸ ਤਿਹਾਰ ਲਾਏ ਗਏ ਨੇ ਉਹਨਾਂ ਦੇ ਵਿੱਚ ਤੁਹਾਡਾ ਨਾਮ ਆਇਆ ਮਤਲਬ ਕਿ ਉਹਨਾਂ 58000 ਦੇ ਵਿੱਚ ਹੀ ਆਉਣੇ ਦਾ ਮਤਲਬ ਤੁਸੀਂ ਸਰ ਕਰੀਬਤ 2 ਤੋਂ 3 ਲੱਖ ਬੱਚਿਆਂ ਨੇ ਫਾਰਮ ਫਿਲ ਕਰੇ ਸੀ ਪੇਪਰ ਦਿੱਤੇ ਸੀ ਅਸੀਂ ਉਹਨਾਂ ਚੋਂ ਲੱਖਾਂ ਬੱਚਿਆਂ ਚੋਂ ਸਰ ਅਸੀਂ ਹਜ਼ਾਰਾਂ ਬੱਚੇ ਸਿਲੈਕਟ ਹੋਏ ਆ ਬਟ ਸਰ ਤੁਸੀਂ ਵੇਖ ਲਓ ਅਸੀਂ ਸੜਕਾਂ ਤੇ ਆ ਸਾਨੂੰ ਨਾ ਤਾਂ ਹਲੇ ਜੁਆਇਨਿੰਗ ਦਿੱਤੀ ਆ ਔਰ ਨਾ ਹੀ ਸਾਡੇ ਪੋਸਟਰਾਂ 'ਚ ਨਾਮ ਆਇਆ